ਮੈਂ ਸੋਚਦਾ ਕਿਤੇ ਅੱਜ ਸਾਹਿਬਜ਼ਾਦੇ ਕਿਤੇ ਆ ਜਾਣ ਨਾ, ਉਹਨਾਂ ਨੇ ਇੱਕ ਬਹੁਤ ਵੱਡਾ ਸ਼ਿਕਵਾ ਕਰਨਾ ਆਪਣੇ ਬਾਪ ਦੇ ਨਾਲ। ਉਹਨਾਂ ਕਹਿਣਾ, ਓ ਬਾਪੂ, ਇਹਨਾਂ ਵਾਲੇ ਪਾਸੇ ਬਾਂਹ ਖੜੀ ਕਰਕੇ ਸਾਨੂੰ ਕੰਧਾਂ 'ਚ ਚਿਣ ਕੇ ਚਲਿਆ ਗਿਆ। ਮੈਂ ਗ੍ਰੰਥੀ ਹਾਂ ਔਰ ਸਾਡੇ ਗਲ 'ਚ ਅੰਗੂਠਾ ਦੇ ਦਿੱਤਾ ਕਿ ਅੱਜ ਤੋਂ ਬਾਅਦ ਅਰਦਾਸ ਦੇ ਬੋਲ ਨਹੀਂ ਪੜ੍ਹਨੇ ਕਿ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਸਤਿਗੁਰੂ ਜੀ ਆਪ ਜੀ ਦੇ ਚਰਨਾਂ 'ਚ ਅਰਦਾਸ ਹੈ। ਇਹ ਹੁਣ ਬੰਦਾ ਸਿੰਘ ਬਹਾਦਰ ਹੋਂਦ ਵਿੱਚ ਆਏ ਨੇ। ਇਹਦਾ ਇੱਕ ਕਾਰਨ ਸੀ, ਉਹਦੀ ਸ਼ਖਸੀਅਤ ਰੋਲੀ ਗਈ। ਉਹ ਰੋਲੀ ਪਤਾ ਕਿੱਦਾਂ ਗਈ? ਉਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਰਾਬਰ ਪੇਸ਼ ਕਰ ਦਿੱਤਾ। ਅੱਜ ਸਾਧ ਸੰਗਤ ਮੈਨੂੰ ਮਾਫ ਕਰਿਆ ਜੇ, ਬਾਬਾ ਦੀਪ ਸਿੰਘ ਦਾ ਨਾਮ ਲੈ ਲੈ ਕੇ ਜਿਹੜੇ ਸਾਡੀ ਕੌਮ 'ਚ ਤੁਸੀਂ ਲਿਆ ਕੇ ਅਸੀਂ ਚੁਪਹਿਰੇ ਵਾੜ ਦਿੱਤੇ ਨੇ ਨਾ, ਇਹ ਕੌਮ ਦੇ ਵਿੱਚ ਚੜ੍ਹਦੀ ਕਲਾ ਦਾ ਪ੍ਰਤੀਕ ਨਹੀਂ ਹੈ ਜੀ। ਇੱਕ ਪੰਕਤੀ ਹੈ, ਬਾਬੇ ਕਬੀਰ ਸਾਹਿਬ ਦਾ ਸ਼ਬਦ ਹੈ, ਕਬੀਰ ਕਾਮ ਪਰੈ ਹਰ ਸਿਮਰੀਐ। ਜਿੱਦਣ ਕੰਮ ਪੈ ਗਿਆ ਨਾ, ਸਾਡੀ ਅਰਦਾਸ ਸਿਰਫ ਕੰਮ ਤੱਕ ਸੀਮਤ ਹੋ ਗਈ। ਮੇਰਾ ਦਾਤਾ ਅਰਦਾਸ ਕਰਦਾ ਪਰ ਸੰਸਾਰ ਦੀਆਂ ਲੋੜਾਂ ਮੰਗਣ ਵਾਸਤੇ ਨਹੀਂ। ਸਾਡੀ ਅਰਦਾਸ ਪਤਾ ਕਿੱਦਣ ਹੁੰਦੀ ਹੈ? ਪੰਕਤੀ ਹੈ ਨਾ, ਕਾਮ ਪਰੈ ਹਰ ਸਿਮਰੀਐ। ਜਿੱਦਣ ਪੁੱਤਰ ਨੇ ਐਗਜ਼ਾਮ ਦਿੱਤਾ, ਹੁਣ ਉਹਨੇ ਉਹਨੂੰ ਪਤਾ ਵੀ ਰਿਜ਼ਲਟ ਆਉਣ ਵਾਲਾ, ਉਦਣ ਉਹ ਗੁਰਦੁਆਰੇ ਆ ਗਿਆ ਗੁਟਕਾ ਲੈ ਕੇ। ਜਿੱਦਣ ਸਾਡੇ ਬੱਚੇ ਨੇ ਕਿਤੇ ਵਿਦੇਸ਼ ਜਾਣਾ, ਸਾਨੂੰ ਗੁੰਮਰਾਹ ਕਰਤਾ ਜੀ। ਮੈਨੂੰ ਮਾਫ ਕਰਿਓ, ਮੈਨੂੰ ਮਾਫ ਕਰਨਾ, ਜਿੰਨੀ ਮਰਜ਼ੀ ਬਾਣੀ ਪੜ੍ਹੋ ਮੁਬਾਰਕ ਜੇ, ਪਰ ਕਈ ਵਾਰ ਬਾਣੀ ਪੜ੍ਹਦਿਆਂ ਪੜ੍ਹਦਿਆਂ ਬਹੁਤ ਵੱਡਾ ਘਾਣ ਕਰ ਜਾਂਦੇ ਆ। ਤੁਹਾਨੂੰ ਪਤਾ ਜੀ ਤਿੰਨ ਸੌ ਸਾਲ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਖਸੀਅਤ ਕਿਉਂ ਰੁਲੀ? ਕਿਉਂ ਬੰਦਾ ਸਿੰਘ ਬਹਾਦਰ ਨੂੰ ਤਿੰਨ ਸੌ ਸਾਲ ਤੱਕ ਚੇਤੇ ਨਹੀਂ ਕੀਤਾ ਗਿਆ? ਇਹ ਹੁਣ ਬੰਦਾ ਸਿੰਘ ਬਹਾਦਰ ਹੋਂਦ ਵਿੱਚ ਆਏ ਨੇ। ਇਹਦਾ ਇੱਕ ਕਾਰਨ ਸੀ, ਉਹਦੀ ਸ਼ਖਸੀਅਤ ਰੋਲੀ ਗਈ। ਉਹ ਰੋਲੀ ਪਤਾ ਕਿੱਦਾਂ ਗਈ? ਉਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਰਾਬਰ ਪੇਸ਼ ਕਰ ਦਿੱਤਾ ਗਿਆ ਵੀ ਇਹ ਸਿੱਖ ਜਿਹੜਾ ਸੀ ਇਹਨੇ ਕਲ ਹੈ ਨਹੀਂ ਸੀ ਇਦਾਂ ਦਾ। ਉਹ ਦੁਨੀਆ ਦਾ ਪਹਿਲਾ ਬਾਪ ਸੀ। ਅਸੀਂ ਦੁਨੀਆ ਦੀਆਂ ਹਰ ਇੱਕ ਚੀਜ਼ਾਂ ਦਾ ਟੇਸਟ ਚੈੱਕ ਕੀਤਾ ਹੋਵੇਗਾ, ਪਰ ਅੱਜ ਤੱਕ ਕਿਸੇ ਨੇ ਆਪਣੇ ਪੁੱਤਰ ਦੇ ਕਲੇਜੇ ਦਾ ਟੇਸਟ ਨਹੀਂ ਜੇ ਚੈੱਕ ਕੀਤਾ। ਉਹ ਦੁਨੀਆ ਦਾ ਪਹਿਲਾ ਬਾਦਸ਼ਾਹ ਸੀ, ਗੁਰੂ ਕਾ ਸਿੱਖ, ਜਿਹਨੇ ਆਪਣੇ ਪੁੱਤਰ ਦੇ ਕਲੇਜੇ ਦੇ ਸਵਾਦ ਨੂੰ ਚੱਖਿਆ। ਆਪਣੇ ਪੁੱਤਰ ਦੇ ਕਲੇਜੇ ਦੇ ਸਵਾਦ ਚੱਖ ਕੇ ਗੁਰੂ ਨਾਨਕ ਦਾ ਕੇਸਰੀ ਨਿਸ਼ਾਨ ਝੁਲਾ ਗਿਆ। ਪਰ ਅਸੀਂ ਗੁੰਮਰਾਹ ਕਰਕੇ ਨਾ ਉਹਨੂੰ ਐਜ਼ ਏ ਗੁਰੂ ਗੋਬਿੰਦ ਸਿੰਘ ਦਾ ਸ਼ਰੀਕ ਦੁਨੀਆ ਦੇ ਸਾਹਮਣੇ ਪੇਸ਼ ਕੀਤਾ। ਉਹਨੇ ਕਲਗੀ ਲਾ ਲਈ, ਗੁਰੂ ਬਣ ਗਿਆ। ਰਿਜ਼ਲਟ ਹੋਇਆ ਉਹ ਤਿੰਨ ਸੌ ਸਾਲ ਰੁੱਲ ਗਿਆ। ਅੱਜ ਸੇਮ ਕੌਮ ਉੱਥੇ ਖੜੀ ਹੈ। ਅੱਜ ਇੱਕ ਹੋਰ ਗੁਰੂ ਕੇ ਲਾਲ ਨੂੰ ਉਹਦੀ ਸ਼ਖਸੀਅਤ ਰੋਲਣ ਵਾਸਤੇ ਉਸ ਉਹਨੂੰ ਅਸੀਂ ਗੁਰੂ ਕਾ ਸ਼ਰੀਕ ਬਣਾ ਕੇ ਫਿਰ ਤਿਆਰ ਹੋ ਗਿਆ। ਮੈਨੂੰ ਮਾਫ ਕਰਿਆ। ਅੱਜ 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 ਵਾਰੀ ਬਾਬਾ ਦੀਪ ਸਿੰਘ ਦੀ ਹੈ। ਮੇਰੀ ਗੱਲ ਚੁਭਣੀ ਹੈ। ਅੱਜ ਵਾਰੀ ਬਾਬਾ ਦੀਪ ਸਿੰਘ ਦੀ ਹੈ। ਅੱਜ ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ਰੀਕ ਬਣਾ ਕੇ ਦੁਨੀਆ 'ਚ ਪੇਸ਼ ਕੀਤਾ ਜਾ ਰਿਹਾ ਹੈ, ਉਹਦੀ ਸ਼ਖਸੀਅਤ ਨੂੰ ਘਟਾਉਣ ਵਾਸਤੇ। ਮੈਂ ਬਾਣੀ 'ਚੋਂ ਹਵਾਲੇ ਦਿਆਂਗਾ। ਮੇਰੇ ਸਤਿਗੁਰੂ ਨੇ ਬਾਣੀ ਪੜ੍ਹੀ, ਨਿਤਨੇਮ ਕੀਤਾ, ਪਰ ਇਤਿਹਾਸ 'ਚ ਨਹੀਂ ਮਿਲਦਾ ਕਿ ਗੁਰੂ ਪਾਤਸ਼ਾਹ ਨੇ ਪਿੱਛੇ ਕੋਈ ਮੰਗ ਰੱਖੀ ਹੋਵੇ ਕਿ ਸਤਿਗੁਰੂ ਮੈਨੂੰ ਇਹ ਸੁੱਖ ਦੇਈਂ। ਅੱਜ ਸਾਧ ਸੰਗਤ ਮੈਨੂੰ ਮਾਫ ਕਰਿਆ ਜੇ, ਬਾਬਾ ਦੀਪ ਸਿੰਘ ਦਾ ਨਾਮ ਲੈ ਲੈ ਕੇ ਜਿਹੜੇ ਸਾਡੀ ਕੌਮ 'ਚ ਤੁਸੀਂ ਲਿਆ ਕੇ ਅਸੀਂ ਚੁਪਹਿਰੇ ਵਾੜ ਦਿੱਤੇ ਨੇ ਨਾ, ਇਹ ਕੌਮ ਦੇ ਵਿੱਚ ਚੜ੍ਹਦੀ ਕਲਾ ਦਾ ਪ੍ਰਤੀਕ ਨਹੀਂ ਹੈ ਜੀ। ਬਾਣੀ ਦੀ ਪੰਕਤੀ ਦੇ ਕੇ ਹਵਾਲਾ ਦਿਆਂਗਾ। ਸਤਿਗੁਰੂ ਸੇਤੀ ਗਣਤ ਜੇ ਰੱਖੈ, ਹਲਤ ਪਲਤ ਤਿਸ ਕਾ ਗਿਆ।
ਜਿਹਨੇ ਇਹ ਇੱਕ ਵਾਰ ਵੀ ਮੂੰਹ ਚੋਂ ਕਹਿਤਾ ਨਾ ਕਿ ਅੱਜ ਮੈਂ ਦੋ ਵਾਰ ਜਪਜੀ ਸਾਹਿਬ ਪੜ੍ਹਿਆ, ਉਹ ਮਹਾਰਾਜ ਕਹਿੰਦੇ ਇਹ ਜਹਾਨ ਛੱਡ, ਤੇਰਾ ਅਗਲਾ ਜਹਾਨ ਵੀ ਚਲਾ ਗਿਆ। ਬਾਣੀ ਸੌਦੇ ਕਰਨ ਵਾਸਤੇ ਸੀ। ਅੱਜ ਤੁਹਾਡੀ ਕੌਮ ਇਹੋ ਜੀ ਫੇਰ ਮੋੜ ਤੇ ਖਾਰੇ ਸਾਗਰ ਤੇ ਖੜਾ ਕਰਤਾ। ਅੱਜ ਹੱਥ 'ਚ ਫੜ ਕੇ ਮੈਂ ਹੈਰਾਨ ਹਾਂ, ਉਹ ਬਾਣੀ ਨਾਲ ਵੀ ਸੌਦਾ ਹੁੰਦਾ ਜੀ। ਗਿਣ ਗਿਣ ਕੇ ਮਹਾਰਾਜ ਮੈਂ ਇੰਨੇ ਜਪਜੀ ਪੜਾਂਗਾ, ਇੰਨੀਆਂ ਸੁਖਮਣੀਆਂ, ਅਗਲਿਆਂ ਚੁਪਹਿਰੇ ਦੇ ਨਾਮ ਤੇ ਕੰਨੋਂ ਫੜ ਕੇ ਧਰੀਕ ਕੇ ਗੁਰੂ ਨਾਨਕ ਸਾਹਿਬ ਨੇ ਜਿਹੜੇ ਚੁਪਹਿਰੇ ਕੱਟ ਰਹੇ ਸੀ ਨਾ, ਉਹਨਾਂ ਨੂੰ ਪਰਿਵਾਰਾਂ 'ਚ ਲਿਆਂਦਾ। ਸਿੱਧ ਚੁਪਹਿਰੇ ਹੀ ਤੇ ਕੱਟ ਰਹੇ ਸੀ ਉੱਥੇ, ਸਿੱਧ ਚੁਪਹਿਰੇ ਕੱਟ ਰਹੇ ਨੇ, ਬਾਬੇ ਨੇ ਘੜੀਸ ਕੇ ਲਿਆਂਦਾ। ਉਹ ਭੋਲਿਓ, ਬਾਪ ਦੇ ਨਾਲ ਵੀ ਸੌਦਾ ਹੁੰਦਾ ਵੀ ਇੰਨੀ ਵਾਰ ਤੇਰਾ ਨਾਮ ਲਵਾਂਗਾ। ਉਹਦਾ ਨਾਮ ਲੈਣਾ ਜੋ ਸਾਸ ਗਰਾਸ ਨਾ ਵਿਸਰੈ, ਕਦੇ ਸਾਹ ਲੈਂਦੇ ਵੀ ਪ੍ਰਮਾਤਮਾ ਨਾ ਭੁੱਲੋ। ਔਰ ਤੁਸੀਂ ਆ ਕਿਹੜੇ ਪਾਸੇ ਕੌਮ ਲਾ ਕੇ ਬੈਠੇ ਹੋ? ਔਰ ਮੈਂ ਹੈਰਾਨ ਹਾਂ ਜੀ, ਕੱਲ ਨੂੰ ਇੱਕ ਫੋਨ ਮੈਨੂੰ ਆਉਂਦਾ, ਉਹ ਕਹਿੰਦਾ ਭਾਈ ਸਾਹਿਬ ਜੀ ਸਾਡੇ ਤੇ ਕਮਾਲ ਹੋ ਗਈ, ਮੈਂ ਗ੍ਰੰਥੀ ਹਾਂ ਔਰ ਸਾਡੇ ਗਲ 'ਚ ਅੰਗੂਠਾ ਦੇ ਦਿੱਤਾ ਕਿ ਅੱਜ ਤੋਂ ਬਾਅਦ ਅਰਦਾਸ ਦੇ ਬੋਲ ਨਹੀਂ ਪੜਨੇ ਕਿ ਨਿਮਾਣਿਆਂ ਦੇ ਮਾਨ ਨਿਤਾਣਿਆਂ ਦੇ ਤਾਨ ਸਤਿਗੁਰੂ ਜੀ ਆਪ ਜੀ ਦੇ ਚਰਨਾਂ 'ਚ ਅਰਦਾਸ ਹੈ। ਇੱਥੇ ਇਹ ਬੋਲ ਪੜ੍ਹੇ ਜਾਣਗੇ, ਨਿਮਾਣਿਆਂ ਦੇ ਮਾਨ ਬਾਬਾ ਦੀਪ ਸਿੰਘ ਤੇਰੇ ਚਰਨਾਂ 'ਚ ਅਰਦਾਸ ਹੈ। ਓਏ ਉਸ ਸਿੱਖ ਦੇ ਨਾ ਮੈਂ ਚਰਨਾਂ ਦੀ ਖਾਕ ਦੇ ਬਰਾਬਰ ਵੀ ਨਹੀਂ ਹਾਂ ਜੀ ਬਾਬਾ ਦੀਪ ਸਿੰਘ ਦੇ। ਉਹ ਗੁਰੂ ਦਾ ਲਾਲ ਸੀ ਜੀ, ਕਹਿਣੀ ਤੇ ਕਥਨੀ ਦਾ ਪੂਰਾ। ਪਰ ਮੈਂ ਬੇਨਤੀ ਕਰਾਂ, ਉਹ ਸਿੱਖ ਸੀ ਜੀ, ਉਹ ਗੁਰੂ ਨਹੀਂ ਸੀ। ਉਹ ਆਪ ਗੁਰੂ ਗ੍ਰੰਥ ਸਾਹਿਬ ਦੇ ਦਰ ਸੀ। ਇੱਕ ਚਾਲ ਚੱਲ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਾਹਮਣੇ ਉਸ ਸਿੱਖ ਦੀ ਅਹਿਮੀਅਤ ਉਹਨੂੰ ਖਤਮ ਕਰਨ ਵਾਸਤੇ ਅੱਜ ਉਹਨੂੰ ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕ ਬਣਾ ਕੇ ਮੈਂ ਹੈਰਾਨ ਹਾਂ। ਜਿਹੜੇ ਲੋਕੀ ਐ ਚਲੀਏ ਤਪ ਕਰ ਰਹੇ ਸੀ, ਬਾਬੇ ਨੇ ਘਸੀਟ ਕੇ ਲਿਆਂਦੇ। ਅੱਜ ਬਾਬੇ ਦੀ ਕੌਮ ਤਪ ਕਰ ਰਹੀ ਹੈ ਜੀ, ਗੁਰਦੁਆਰਿਆਂ ਗੁਰਦੁਆਰਿਆਂ ਦੇ ਵਿੱਚ ਲਿਆ ਕੇ ਅਸੀਂ ਤਪ ਵਾੜਤਾ। ਬਾਣੀ ਪੜ੍ਹੋ, ਮੈਂ ਨਹੀਂ ਰੋਕਦਾ, ਬਾਣੀ ਪੜ੍ਹੋ ਸਾਧ ਸੰਗਤ, ਜੰਮ ਜੰਮ ਕੇ ਪੜ੍ਹੋ। ਪੰਥ ਪ੍ਰਮਾਣਿਤ ਰਹਿਤ ਮਰਿਆਦਾ, ਹਰ ਇੱਕ ਸਿੱਖ ਦਾ ਸਹਿਜ ਪਾਠ ਨਿਰੰਤਰ ਜਾਰੀ ਰਵੇ, ਨਿਰੰਤਰ ਜਾਰੀ ਰਵੇ ਸਹਿਜ ਪਾਠ। ਹਰ ਰੋਜ਼ ਪੂਰਾ ਦਿਨ ਸਿੱਖ ਬਾਣੀ ਪੜ੍ਹੇ। ਪਰ ਕਦੇ ਆਹ ਮਨ ਚ ਨਾ ਸੋਚਿਓ ਜੀ ਇਹ ਪੜ੍ਹਨ ਨਾਲ ਇਹੀ ਤੇ ਕੰਮ ਉਹ ਲੋਕੀ ਕਰ ਰਹੇ ਸੀ ਜਿਨ੍ਹਾਂ ਨੇ ਸਮਾਜ ਗੁੰਮਰਾਹ ਕੀਤਾ। ਔਰ ਮੈਂ ਹੈਰਾਨ ਹੋਣਾ ਜੀ, ਮੇਰੀ ਆਪਣੀ ਸੋਚ ਹੈ ਸਾਧ ਸੰਗਤ, ਮੈਂ ਗਲਤ ਵੀ ਹੋ ਸਕਦਾ। ਮੈਂ ਸੋਚਦਾ ਕਿਤੇ ਅੱਜ ਸਾਹਿਬਜ਼ਾਦੇ ਕਿਤੇ ਆ ਜਾਣ ਨਾ, ਉਹਨਾਂ ਨੇ ਇੱਕ ਬਹੁਤ ਵੱਡਾ ਸ਼ਿਕਵਾ ਕਰਨਾ ਆਪਣੇ ਬਾਪ ਦੇ ਨਾਲ। ਉਹਨਾਂ ਕਹਿਣਾ, ਓ ਬਾਪੂ ਇਹਨਾਂ ਵਾਲੇ ਪਾਸੇ ਬਾਂਹ ਖੜੀ ਕਰਕੇ ਸਾਨੂੰ ਕੰਧਾਂ 'ਚ ਚਿਣ ਕੇ ਚਲਿਆ ਗਿਆ, ਇਹਨਾਂ ਦੇ ਉੱਤੇ ਬਾਂਹ ਖੜੀ ਕਰਕੇ ਸਾਡੀਆਂ ਲਾਸ਼ਾਂ ਚਮਕੌਰ 'ਚ ਰੁਲਦੀਆਂ ਛੱਡ ਗਿਆ। ਓਏ ਅਸੀਂ ਤੇ ਸੱਤ ਸਾਲ ਦੀ ਉਮਰ 'ਚ ਕਿਸੇ ਦੇ ਸਾਹਮਣੇ ਸਿਰ ਨਹੀਂ ਝੁਕਾਇਆ। ਆ ਵੇਖ, ਆ ਪਰਸੋਂ ਦੀ ਵੀਡੀਓ ਵੀਰ ਤੇਜਿੰਦਰ ਸਿੰਘ ਬੈਠੇ ਹੋਏ ਨੂੰ ਪਤਾ ਹੋਣਾ, ਤੁਹਾਡੀ ਕੌਮ ਦਾ ਇੱਕ ਬਹੁਤ ਵੱਡੀ ਇੱਕ ਸੰਸਥਾ ਦਾ ਹੈੱਡ ਨਿਹੰਗ ਬਾਣੇ 'ਚ ਔਰ ਜਾ ਕੇ ਪਰਮਾਨੰਦ ਸਾਧ ਦੇ ਡੇਰੇ 'ਚ ਪਤਾ ਕੀ ਕਹਿੰਦਾ? ਉਹ ਜਕਾਰਾ ਕੇ ਜਾਂਦਾ, ਜੋ ਬੋਲੇ ਸੋ ਨਿਹਾਲ ਹੋ ਜਾਵੇ, ਪਰਮਾਨੰਦ ਦੇ ਮਨ ਨੂੰ ਪਾਵੇ। ਲੱਖ ਲਾਨਤ ਹੈ, ਲੱਖ ਲਾਨਤ ਤੁਹਾਡੀਆਂ ਦਸਤਾਰਾਂ ਦੇ ਉੱਤੇ ਤੇ ਤੁਹਾਡੀਆਂ ਕਿਰਪਾਨਾਂ ਦੇ ਉੱਤੇ।
ਤੁਹਾਡੀ ਕੌਮ ਦਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦਾ ਰਾਗੀ, ਤੁਹਾਡੀਆਂ ਭਾਵਨਾਵਾਂ ਜੁੜੀਆਂ ਹੋਣਗੀਆਂ। ਮੈਂ ਗੁਰੂ ਦਰ ਦਾ ਕੂਕਰਾਂ ਜੀ ਨਹੀਂ ਬਰਦਾਸ਼ਤ ਮੇਰੇ ਕੋਲ ਹੁੰਦਾ। ਹਰਮੰਦਰ ਸਾਹਿਬ ਦੇ ਵਿੱਚ ਪੈਂਤੀ ਸਾਲ ਕੀਰਤਨ ਕਰਨ ਵਾਲਾ ਰਾਗੀ ਬਲਵੀਰ ਸਿੰਘ ਭੰਗੜ ਆਸ਼ੂਤੋਸ਼ ਦੇ ਪੈਰਾਂ 'ਚ ਬੈਠ ਕੇ ਅਰਦਾਸ ਕਰਦਾ, ਕਹਿੰਦਾ ਜਿਹੜਾ ਆਨੰਦ ਮੈਨੂੰ ਇੱਥੇ ਆਂਦਾ ਉਹ ਆਨੰਦ ਮੈਨੂੰ ਕਿਤੇ ਨਹੀਂ ਆਇਆ। ਵਾਹ ਓਏ ਸਿੱਖਾ, ਤੈਨੂੰ ਦਰਬਾਰ ਸਾਹਿਬ ਦੇ ਵਿੱਚ ਬੈਠ ਕੇ ਆਨੰਦ ਨਹੀਂ ਆਇਆ। ਤੁਹਾਨੂੰ ਨਹੀਂ ਲੱਗਦਾ ਵੀ ਕੌਮ ਖਰੇ ਸਾਗਰ 'ਚ ਲਿਆ ਕੇ ਖੜਾਤੀ, ਅੱਜ ਸਾਹਿਬਜ਼ਾਦਿਆਂ ਦੀ ਆਂਦਰਾਂ ਦੇ ਨਾਲ ਖਿਲਵਾੜ ਹੋ ਰਿਹਾ। ਇਤਿਹਾਸ ਜੇ ਜਦੋਂ ਬਾਬਾ ਅਜੀਤ ਸਿੰਘ ਦੀਆਂ ਛੱਬੀ ਟੁਕੜੇ ਸਰੀਰ ਧਰਤੀ ਤੇ ਡਿੱਗਿਆ ਨਾ, ਭਾਈ ਦਇਆ ਸਿੰਘ ਸਿੱਖ ਹੈ, ਉਹਦਾ ਪਿਆਰ ਹੈ ਗੁਰੂ ਦੇ ਨਾਲ। ਉਹਨੇ ਉਹਨੂੰ ਪਤਾ ਸੀ ਵੀ ਗੁਰੂ ਨੇ ਨਹੀਂ ਮੰਨਣਾ, ਪਰ ਇਹਦੇ ਚਾਰ ਪੁੱਤਰ ਨੇ, ਚਾਰਾਂ ਚੋਂ ਇੱਕ ਵੀ ਕੋਲ ਨਹੀਂ ਹੈ। ਦੋ ਤੇ ਪਤਾ ਹੀ ਨਹੀਂ ਨਾ, ਉਹ ਪਤਾ ਥੋੜਾ ਸੀ ਕਿੱਧਰ ਨੇ, ਉਹ ਤੇ ਭਾਵੇਂ ਸਰਸਾ ਚ ਰੁੜ ਗਏ, ਉਹਦੇ ਬਾਰੇ ਤੇ ਬਾਅਦ ਚ ਪਤਾ ਲੱਗਾ ਵੀ ਉਹ ਸਰਹੰਦ ਸਰਹੰਦ ਨੇ। ਦਇਆ ਸਿੰਘ ਸੋਚਦਾ ਵੀ ਚਾਰਾਂ ਦੇ ਵਿੱਚੋਂ ਦੋ ਪਤਾ ਨਹੀਂ, ਜਿਹੜੇ ਦੋ ਸੀ ਇੱਕ ਦੀਆਂ ਲਾਸ਼ਾਂ ਉਹ ਖਿੰਡਰੀਆਂ ਹੋਈਆਂ ਨੇ, ਆਂਦਰਾਂ ਉਹਦੀਆਂ ਦਾ ਢੇਰ ਲੱਗਾ ਹੋਇਆ। ਤੇ ਦਇਆ ਸਿੰਘ ਜਾ ਕੇ ਪਤਾ ਕੀ ਕਹਿੰਦਾ ਗੁਰੂ ਗੋਬਿੰਦ ਸਿੰਘ ਨੂੰ, ਸੁਣਨਾ ਨੁਕਤਾ। ਕਹਿੰਦਾ ਬਾਪੂ ਆ ਵੇਖੀਆਂ ਤੇਰੇ ਪੁੱਤਰ ਦੀਆਂ ਆਂਦਰਾਂ ਕਿੱਦਾਂ ਖਿੱਲੀਆਂ ਹੋਈਆਂ ਨੇ। ਗੁਰੂ ਗੋਬਿੰਦ ਸਿੰਘ ਨੂੰ ਵੇਖੀਆਂ ਆਂਦਰਾਂ ਖਿਲ ਰਹੀਆਂ ਹੋਈਆਂ, ਆ ਟੁਕੜੇ ਟੁਕੜੇ ਦਾ ਸਰੀਰ ਪਿਆ ਹੋਇਆ ਵੇਖਿਆ। ਇੱਧਰ ਵੀ ਨਿਗਾਹ ਮਾਰ, ਕਿੰਨੀਆਂ ਚੀਲਾਂ ਇਕੱਠੀਆਂ ਹੋ ਗਈਆਂ ਨੇ, ਚੀਲਾਂ ਈਗਲ ਕਿੰਨੀਆਂ ਇਕੱਠੀਆਂ ਹੋ ਗਈਆਂ ਨੇ, ਕਾਂ ਇਕੱਠੇ ਹੋ ਗਏ ਨੇ। ਬਾਪੂ ਹੋਰ ਪੰਦਰਾਂ ਵੀਹਾਂ ਮਿੰਟਾਂ 'ਚ ਤੇਰੇ ਪੁੱਤਰਾਂ ਦੀਆਂ ਇਹਨਾਂ ਆਂਦਰਾਂ ਨੂੰ ਇਹਨਾਂ ਚੀਲਾਂ ਨੇ ਆਪਣੇ ਮੂੰਹ 'ਚ ਪਾ ਕੇ ਉਹ ਅਸਮਾਨ ਦੇ ਮੱਧ ਦੇ ਵਿੱਚ ਲੈ ਕੇ ਚਲਾ ਜਾਣਾ, ਵੀ ਸ਼ਾਇਦ ਡੋਲ ਜੇ ਬਾਪ, ਸ਼ਾਇਦ ਇੱਕ ਬਚਾ ਲੇ। ਤੇ ਮੇਰਾ ਦਾਤਾ ਹੱਸ ਕੇ ਪਤਾ ਕੀ ਕਹਿੰਦਾ? ਕਹਿੰਦਾ ਇਸੇ ਹੀ ਤੇ ਉਡੀਕ ਦੇ ਵਿੱਚ ਬੈਠਾ ਹੋਇਆ ਦਇਆ ਸਿਆਂ, ਇਸੇ ਹੀ ਤੇ ਉਡੀਕ 'ਚ ਬੈਠਾ ਵੀ ਕਦੋਂ ਮੇਰੇ ਪੁੱਤਰਾਂ ਦੀਆਂ ਆਂਦਰਾਂ ਮੂੰਹ 'ਚ ਪਾ ਕੇ ਨਾ ਉਹ ਅਸਮਾਨ ਧਰਤੀ ਦੇ ਕੋਨੇ ਪਹਾੜਾਂ ਦੀਆਂ ਕਾਂਦਰਾਂ ਆਲਣਿਆਂ ਦੇ ਵਿੱਚ ਮੇਰੇ ਪੁੱਤਰਾਂ ਦੇ ਟੁਕੜੇ ਜਾਣ। ਜਦੋਂ ਮੇਰੇ ਪੁੱਤਰਾਂ ਦੇ ਟੁਕੜੇ ਇਹਨਾਂ ਆਲਣਿਆਂ ਦੇ ਵਿੱਚ ਜਾਣਗੇ ਨਾ, ਜਿੱਥੇ ਜਿੱਥੇ ਤੱਕ ਮੇਰੇ ਪੁੱਤਰਾਂ ਦੀ ਅੱਜ ਖੂਨ ਦੀ ਮਹਿਕ ਜਾਏਗੀ, ਮੇਰਾ ਪੰਥ ਉੱਥੇ ਉੱਥੇ ਤੱਕ ਸੁਰਜੀਤ ਹੋਵੇਗਾ। ਇਹ ਮੇਰੇ ਪੰਥ ਦੀਆਂ ਇਹ ਮੇਰੇ ਪੰਥ ਦੀਆਂ ਗੂੰਜਾਂ ਹੋਣਗੀਆਂ। ਅੱਜ ਉਹ ਸਾਹਿਬਜ਼ਾਦੇ ਕਹਿਣਗੇ, ਦੇਖ ਓਏ ਬਾਬਾ, ਤੇਰੇ ਪੰਥ ਦੀਆਂ ਗੂੰਜਾਂ ਲੋਕਾਂ ਦੇ ਪੈਰਾਂ ਦੇ ਵਿੱਚ ਜਾ ਕੇ ਪੈ ਗਈਆਂ ਨੇ। ਅੱਜ ਤੇਰਾ ਪੰਥ ਉਹਨੇ ਤੇ ਛੱਡਿਆ ਦਰ ਹੀ ਕੋਈ ਨਹੀਂ ਛੱਡਿਆ ਅੱਜ। ਓਏ ਅਸੀਂ ਤੇ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਵੀ ਸਿਰ ਨਹੀਂ ਝੁਕਾਇਆ, ਇਹਨੇ ਤੇ ਤੇਰੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਬੰਦਿਆਂ ਦੇ ਪੈਰਾਂ ਤੇ ਸਿਰ ਝੁਕਾ ਕੇ ਰੱਖ ਦਿੱਤੇ। ਤੁਹਾਨੂੰ ਨਹੀਂ ਲੱਗਦਾ ਅੱਜ ਗਿਲਾ ਕਰਦੇ ਹੋਣਗੇ? ਕਿੱਡਾ ਵੱਡਾ ਜ਼ਿਕਰਾ। ਤੁਸੀਂ ਸਾਰੇ ਅਸੀਂ ਪਰਿਵਾਰਾਂ ਵਾਲੇ ਬੈਠੇ ਹਾਂ, ਤੁਹਾਡੇ ਬੱਚੇ ਮੇਰੇ ਬੱਚੇ ਨੇ। ਸਾਧ ਸੰਗਤ, ਕਦੇ ਇਮਾਨਦਾਰੀ ਨਾਲ ਸੋਚਿਆ ਛੋਟੇ ਛੋਟੇ ਬੱਚੇ ਹੁਣ ਦੌੜਦੇ ਨੇ। ਮੈਂ ਇੱਕ ਛੋਟਾ ਜਿਹਾ ਤੁਹਾਨੂੰ ਐਗਜ਼ਾਮਪਲ ਦਿਆਂ। ਮੰਨ ਲਓ ਵੀ ਇੱਥੋਂ ਜਾਂਦਿਆਂ ਕੋਈ ਬੱਚਾ ਇੱਥੇ ਡਿੱਗ ਜੇ, ਇੱਥੋਂ ਦੌੜਦਿਆਂ ਡਿੱਗ ਜੇ, ਸਾਡੇ ਸਾਰਿਆਂ ਦੀ ਜ਼ੁਬਾਨ 'ਚ ਕਿਹੜਾ ਲਫ਼ਜ਼ ਨਿਕਲਦਾ ਜੀ? ਸਾਰਿਆਂ ਦੀ ਜ਼ੁਬਾਨ 'ਚੋਂ ਲਫ਼ਜ਼ ਨਿਕਲਦਾ ਹਾਏ ਨਿਕਲਦਾ ਨਾ। ਮਾਂ ਦੇ ਸਾਹਮਣੇ ਬੱਚਾ ਦੌੜਦਾ ਡਿੱਗ ਜੇ, ਉਹਦੇ ਹੱਥ 'ਚ ਲੱਗ ਜੇ, ਤੱਤੇ ਤਵੇ ਨੂੰ ਮਾੜਾ ਜਿਹਾ ਉਹਦਾ ਹੱਥ ਲੱਗ ਜੇ, ਤੇ ਮਾਂ ਦੇ ਮੂੰਹ 'ਚੋਂ ਲਫ਼ਜ਼ ਨਿਕਲਦਾ ਹਾਏ।
ਕੁਰਬਾਨ ਜਾਈਏ ਓਏ ਦਾਤਾ, ਤੇਰੇ ਪੁੱਤਰ ਦੇ ਛੱਬੀ ਟੁਕੜੇ ਧਰਤੀ ਤੇ ਡਿੱਗਦੇ ਨੇ, ਤੇਰੇ ਪੁੱਤਰ ਦੀਆਂ ਆਂਦਰਾਂ ਖਿਲਰਦੀਆਂ ਨੇ ਤੇ ਤੇਰੇ ਮੂੰਹ ਚੋਂ ਹਾਏ ਨਹੀਂ ਨਿਕਲਦਾ, ਤੇਰੇ ਮੂੰਹ ਚੋਂ ਲਫ਼ਜ਼ ਨਿਕਲਦਾ ਸ਼ਾਬਾਸ਼। ਪੁੱਤਰ ਦੇ ਟੁਕੜੇ ਧਰਤੀ ਨੇ ਤੇ ਮੇਰਾ ਬਾਪੂ ਕਹਿੰਦਾ ਸ਼ਾਬਾਸ਼ ਪਿਸਰ, ਕਿਆ ਖੂਬ ਦਲੇਰੀ ਸੇ ਲੜੇ ਹੋ, ਲੜੋ ਵੀ ਕਿਉਂ ਨਾ ਗੋਬਿੰਦ ਕੇ ਫਰਜ਼ੰਦ ਜੋ ਬੜੇ ਹੋ। ਐਂ ਤੇ ਸਤਸੰਗਤ ਇੱਕ ਗੈਪ ਪੈਦਾ ਹੋ ਚੁੱਕਿਆ ਗੁਰੂ ਗੋਬਿੰਦ ਸਿੰਘ ਤੇ ਸਿੱਖ ਚ ਗੈਪ, ਔਰ ਕੇਵਲ ਇੱਥੇ ਤੱਕ ਸੀਮਤ ਨਹੀਂ। ਇੱਕ ਪੁੱਤਰ ਦੀ ਮੌਤ ਤੋਂ ਬਾਅਦ ਦੋ ਪਤਾ ਨਹੀਂ ਇੱਕ ਕੋਲ ਹੈ ਤੇ ਸਤਿਗੁਰੂ ਉਹਨੂੰ ਕਹਿੰਦੇ ਨੇ ਬੇਟਾ ਤੁਮਕੋ ਵੀ ਇਸੀ ਰਾਹ ਪਰ ਕੁਰਬਾਨ ਕਰੇਂਗੇ, ਸਦ ਸ਼ੁਕਰ ਹੈ ਹਮ ਵੀ ਕਭੀ ਕਿਸੀ ਖੰਜਰ ਸੇ ਮਰੇਂਗੇ। ਔਰ ਜਦੋਂ ਦੂਜਾ ਪੁੱਤਰ ਜਾਂਦਾ ਨਾ, ਅੱਠ ਪੋਹ ਦਾ ਇੱਕ ਪਾਸੇ ਸੂਰਜ ਡੁੱਬਦਾ, ਦੂਜੇ ਪਾਸੇ ਬਾਬਾ ਜੁਝਾਰ ਸਿੰਘ ਦੇ ਸਰੀਰ ਦੇ ਵਿੱਚ ਬਰਛੇ ਖੁੱਭ ਰਹੇ ਹੁੰਦੇ ਨੇ, ਬਰਛੇ ਉਹਦੇ ਸਰੀਰ ਦੇ ਵਿੱਚ ਕਿਰਪਾਨਾਂ ਦੇ ਫੱਟ ਵੱਜ ਰਹੇ ਹੁੰਦੇ ਨੇ ਤੇ ਜਦੋਂ ਧਰਤੀ ਤੇ ਡਿੱਗਦਾ ਨਾ ਤੇ ਉਹ ਤੜਪਦਾ, ਉਹਦੇ ਪੈਰ ਧਰਤੀ ਤੇ ਵੱਜਦੇ ਨੇ ਤੇ ਬਾਪ ਗੜ੍ਹੀ ਚੋਂ ਖੜਾ ਹੋ ਕੇ ਨਾ ਮੁਸਕਰਾਉਂਦਾ। ਔਰ ਇਹ ਤੋਂ ਪਹਿਲਾਂ ਜਿੰਨੀਆਂ ਵੀ ਸ਼ਹਾਦਤਾਂ ਹੋਈਆਂ ਨਾ ਸਾਧ ਸੰਗਤ, ਦੇਖੋ ਅੱਜ ਵੀ ਫੌਜ ਦਾ ਇੱਕ ਇਹ ਬੜਾ ਕਮਾਲ ਦਾ ਇੱਕ ਸਪਰੰਡੀ ਹੁੰਦੀ ਹੈ ਕਿ ਫੌ ਜੰਗ ਜਿਹੜੀ ਕੇਵਲ ਹਥਿਆਰਾਂ ਨਾਲ ਨਹੀਂ ਜੋਸ਼ ਨਾਲ ਜਿੱਤੀ ਜਾਂਦੀ। ਜਦੋਂ ਮੈਦਾਨੇ ਜੰਗ 'ਚ ਸਿੰਘ ਜੂਝਦੇ ਸੀ ਨਾ, ਇਧਰੋਂ ਪਿੱਛੋਂ ਜਿਹੜੇ ਬਾਕੀ ਸਿੰਘ ਨੇ ਉਹ ਜੈਕਾਰੇ ਛੱਡਦੇ ਸੀ ਬੋਲੇ ਸੋ ਨਿਹਾਲ ਦੇ, ਤਾਂ ਕਿ ਜੋਸ਼ ਪੈਦਾ ਹੋਵੇ। ਔਰ ਜਦੋਂ ਕੋਈ ਸਿੱਖ ਜ਼ਖਮੀ ਹੋ ਕੇ ਜਦੋਂ ਧਰਤੀ ਤੇ ਡਿੱਗਦਾ ਸੀ, ਜਦੋਂ ਕਿਸੇ ਦਾ ਸਿਰ ਕੱਟਿਆ ਜਾਂਦਾ ਸੀ, ਸ਼ਹੀਦ ਹੁੰਦਾ ਸੀ ਨਾ, ਤੇ ਗੁਰੂ ਗੋਬਿੰਦ ਸਿੰਘ ਦੇਖ ਕੇ ਕਹਿੰਦੇ ਸੀ ਉਹ ਦਸ ਹਜ਼ਾਰ ਹੀ ਸਿੱਖ ਡਿੱਗ ਪਿਆ ਗੁਰੂ ਦਾ। ਇਧਰੋਂ ਜੈਕਾਰੇ ਗੱਜਦੇ ਸੀ, ਇਧਰੋਂ ਜੈਕਾਰੇ ਛੱਡੇ ਜਾਂਦੇ ਸੀ। ਤੇ ਜਦੋਂ ਬਾਬਾ ਜ਼ੋਰਾਵਰ ਸਿੰਘ ਧਰਤੀ ਤੇ ਡਿੱਗਿਆ ਨਾ, ਇੱਕ ਵੀ ਜੈਕਾਰਾ ਨਹੀਂ ਜੇ ਵੱਜਿਆ ਗੜ੍ਹੀ 'ਚ, ਗੜ੍ਹੀ 'ਚੋਂ ਜੈਕਾਰਾ ਨਹੀਂ ਜੇ ਵੱਜਿਆ। ਤੇ ਗੁਰੂ ਗੋਬਿੰਦ ਸਿੰਘ ਕਹਿਣ ਲੱਗੇ, ਕਹਿੰਦੇ ਖਾਲਸਾ ਜੀ ਵੇਖ ਲਿਆ ਫਿਰ, ਗੁਰੂ ਗੋਬਿੰਦ ਸਿੰਘ ਨੇ ਕਦੇ ਸਿੱਖਾਂ ਤੇ ਪੁੱਤਰਾਂ 'ਚ ਫਰਕ ਨਹੀਂ ਸਮਝਿਆ, ਪਰ ਤੁਸੀਂ ਮੇਰੇ ਵਿੱਚ ਬਹੁਤ ਵੱਡਾ ਫਰਕ ਸਮਝਿਆ ਹੋਇਆ। ਇਹ ਗੁਰੂ ਗੋਬਿੰਦ ਸਿੰਘ ਤੁਹਾਡੀ ਖੁਸ਼ੀ 'ਚ ਬਰਾਬਰ ਸ਼ਾਮਲ ਹੈ। ਤੁਹਾਡੀ ਖੁਸ਼ੀ 'ਚ ਸਿੰਘ ਧਰਤੀ ਤੇ ਡਿੱਗਦੇ ਰਹੇ, ਤੁਹਾਡੇ ਜੈਕਾਰਿਆਂ ਦੇ ਵਿੱਚ ਮੈਂ ਬਰਾਬਰ ਸ਼ਾਮਲ ਸਾਂ, ਪਰ ਜਦੋਂ ਮੇਰੇ ਪੁੱਤਰ ਮੋਰ ਲਾੜੀ ਨਾਲ ਵਿਆਹੇ ਗਏ, ਤੁਹਾਡੇ 'ਚੋਂ ਇੱਕ ਵੀ ਜੈਕਾਰਾ ਨਾ ਗਜਾਇਆ ਗਿਆ। ਮੇਰੇ ਪੁੱਤਰ ਮੌਤ ਲਾੜੀ ਦੇ ਨਾਲ ਵਿਆਹੇ ਗਏ ਨੇ ਅੱਜ। ਔਰ ਉਹ ਜੈਕਾਰਾ ਗੁਰੂ ਗੋਬਿੰਦ ਸਿੰਘ ਨੇ ਛੱਡਿਆ। ਬੜੇ ਕਮਾਲ ਦੀਆਂ ਉਹ ਪੰਕਤੀਆਂ ਸੀ ਸੋਹਣ ਸਿੰਘ ਸੀਤਲ ਦੀਆਂ, ਹੱਸ ਸ਼ਹੀਦੀ ਪਾ ਗਿਆ ਜਦ ਲਾਲ ਛੁਟੇਰਾ, ਅੱਖਾਂ ਸਾਹਮਣੇ ਹੋ ਗਿਆ ਉਹ ਬੇਰਾ ਬੇਰਾ, ਉਂਗਲ ਲਾ ਕੇ ਲੈ ਗਿਆ ਉਹਨੂੰ ਵੀਰ ਵਡੇਰਾ, ਹੱਸ ਬੋਲੇ ਸਤਿਗੁਰੂ ਬਾ ਭਾਣਾ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੈ ਮੇਰਾ, ਹੁਕਮ ਰਜ਼ਾਈ ਚੱਲਣਾ ਮਨ ਚਾਉ ਘਨੇਰਾ, ਪੰਥ ਵਸੈ ਮੈਂ ਉਜੜਾਂ ਮਨ ਚਾਉ ਘਨੇਰਾ, ਵਾਹ ਵਾਹ ਗੋਬਿੰਦ ਸਿੰਘ ਵਾਹ ਜੇਰਾ ਤੇਰਾ। ਓਏ ਤੇਰੇ ਵਰਗਾ ਜ਼ਿਕਰਾ ਕਿਸੇ ਦਾ ਨਹੀਂ ਹੈ।